ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਤੇ ਮੈਥੋਂ ਲੱਗੇ ਚਾਂਟੇ ਇਹਦੇ ਅੱਜ, ਦੇਖਾਂ ਦੇਖਾਂ ਰੋਈ ਜਾਂਦੀ ਆ ਹੁਣ। ਕਿੰਨੇ ਕੁ ਪੈ ਗਏ ਸੀ?
ਕੋਈ ਨਾ,
ਕਿੰਨੇ ਕੁ ਪੈ ਗਏ ਸੀ?
ਕੋਈ ਗੱਲ ਨਹੀਂ,
ਹੂੰ ਦੱਸਿਓ
ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਾਹਦੀ ਸਬਜ਼ੀ ਪਾਈ ਆ?
ਬੁਲਾਉਣੇ ਕਾਹਦੇ ਵਾਸਤੇ ਹੋ?
ਹਾਂਜੀ ਮਿੱਤਰੋ, ਚਾਂਟੇ ਖਾ ਕੇ ਹੁਣ ਕਹਿੰਦੀ ਮੈਨੂੰ ਬੁਲਾਉਂਦੇ ਕਿਉਂ? ਹੁਣ ਮੈਂ ਤਾਂ ਬਰਿਆਉਣੀ ਤਾਂ ਹੈਗੀ ਆ ਦੇਖੋ।
ਅੱਛਾ, ਹੋਰ ਕੁੱਟ ਕੇ ਕੁੱਟ ਕੇ।
ਹੂੰ ਤੇ ਹੋਰ ਜੀ ਸ਼ਾਮ ਹੋ ਗਈ ਆ, ਸਬਜ਼ੀ ਸਬਜ਼ੀ ਸੁਬਜੀ ਦਾ ਚੱਲੀ ਜਾਂਦਾ ਪ੍ਰੋਸੈਸ, ਸਬਜ਼ੀ ਬਣਾ ਰਹੇ ਨੇ।
ਮੈਂ ਕਿਹੜਾ ਭੁੱਲਦੀ, ਭੁੱਲਦੀ ਨਹੀਂ ਹੈਗੀ, ਯਾਦ ਰੱਖਦੀ ਹਾਂ।
ਤੇ ਅੱਖਾਂ 'ਚ ਪੈ ਗਏ ਇਹਨਾਂ ਦੇ ਗੰਢੇ, ਕਦੇ ਉਹੀ ਨਾ ਗਲਤ ਕਮੈਂਟ ਲੱਗ ਜਾ ਕਰਨ। ਸਬਜ਼ੀ ਕਾਹਦੀ ਪਾਈ ਆ?
ਦਾਲ।
ਗੱਡੀ ਆਪਾਂ ਅੱਜ ਪਿੱਛੋਂ ਆਦੇ ਤੁਹਾਨੂੰ ਗੱਡੀ ਦਿਖਾਈਏ, ਵਿੱਚੋਂ ਸਾਰੀ ਸਾਫ਼ ਕਰਤੀ, ਬਾਹਰੋਂ ਤਾਂ ਹੈਗੀ ਆ ਕਰਨ ਵਾਲੀ ਸਾਫ਼। ਦੇਖੋ ਚੈੱਕ ਕਰ, ਬਾਹਲਾ ਗਾਹ ਪੈ ਰਿਹਾ ਸੀਗਾ। ਮੈਟ ਇਹਦੇ ਧੋਤੇ ਸੀਗੇ, ਸੁੱਕ ਗਏ ਹੋਣਗੇ। ਹੁਣ ਆਪਾਂ ਗੱਡੀ ਅੰਦਰੋਂ ਵਿੱਚੋਂ ਸਾਫ਼ ਕਰਕੇ ਹੁਣ ਮੈਟ ਮੂਟ, ਚਲੋ ਅੰਦਰੋਂ ਤਾਂ ਸਾਫ਼ ਹੋਈ ਹਨਾ, ਬਾਹਰੋਂ ਰਹਿ ਗਈ, ਬਾਹਰੋਂ ਦੇਖਦੇ ਹਾਂ। ਇੱਕ ਤਾਂ ਥਾਂ ਨਹੀਂ ਹੈਗਾ ਧੋਣ ਨੂੰ, ਸਾਰਾ ਥਾਂ ਕੱਚਾ, ਕੱਚੇ ਥਾਂ ਕਰਕੇ ਆ ਵੀ ਡੈਡੀ ਨੇ ਅੱਜ ਟਰਾਲੀ ਧੋਤੀ ਸੀ, ਉਰੇ ਗਾਹ ਪੈ ਗਿਆ ਦੇਖੋ ਗਿੱਲੇ ਪਾਣੀ ਨਾਲ। ਪਾਣੀ ਨਾਲ ਬੱਚੇ ਰਹੇ ਨੇ ਖੇਡ। ਕੀ ਖੇਡਦੇ ਓਏ? ਹੂੰ ਆਹ ਪਰ ਰਸੋਈ ਜੀ ਇਹ ਭੰਨਤੀ ਸੀ ਤੇ ਦੇਖੋ ਕੱਢ ਲਿਆ ਸਾਰਾ ਮਲਬਾ ਮੁਲਬਾ, ਹੁਣ ਇੱਥੇ ਮਿੱਟੀ ਪੈ ਜੂਗੀ। ਗੱਡੀ ਦੀ ਬਹੁਤ ਬੁਰਾ ਹਾਲ ਹੋ ਰਿਹਾ। ਤੇ ਬਣਾ ਰਹੇ ਨੇ ਸਬਜ਼ੀ, ਰੋਟੀ ਚੱਲੀ ਜਾਂਦਾ ਹੈ
ਆਰੇ ਵਾਲਾ ਪਾਣੀ ਇਹਨੂੰ
ਲਿਆਈ। ਬਾਕੀ ਹੁਣ ਮਿੱਤਰੋ ਸ਼ਾਮ ਹੋਈ ਪਈ ਐ, ਇਹ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਆ ਰੋਟੀ ਹੁੰਦੀਆਂ ਹਨਾ। ਤੇ ਗੱਡੀ ਦੇ ਵਿੱਚ ਧਰ ਕੇ ਮੈਟ ਗੱਡੀ ਗੁੱਡੀ ਲਾਉਣੇ ਆ ਅੰਦਰ। ਤੇ ਠੰਡ ਦਾ ਟਾਈਮ ਆ ਹਨਾ, ਦੁਕਾਨ ਵੀ ਆਪਾਂ ਤੁਹਾਨੂੰ ਪਤਾ ਹੀ ਆ ਸਾਢੇ ਕੁ ਛੇ ਵਜੇ। ਰਾਤ ਕੀ ਹੋਇਆ ਨਾ, ਮੈਂ ਰਾਤ ਲਾਈਵ ਹੋ ਗਿਆ ਸੀਗਾ, ਜਿਹੜੇ ਇੱਕ ਦੋ ਜੁੜ ਗਏ ਸੀ ਉਹਨਾਂ ਨੂੰ ਤਾਂ ਪਤਾ ਹੀ ਹੈ। ਤੇ ਆਪਾਂ ਨਾ ਮਤਲਬ ਵੀ ਕਸਟਮਰ ਆ ਗਿਆ ਸੀ ਆਪਣੇ ਕੋਲੇ, ਉਹਦੇ ਕਰਕੇ ਲਾਈਵ ਕੱਟ ਤੇ ਮੁੜ ਕੇ ਟਾਈਮ ਲੱਗ ਗਿਆ। ਚਲੋ ਹੁਣ ਵੀ ਕਸਟਮਰ ਆ ਗਏ, ਹੁਣ ਆਪਾਂ ਮਿਲਦੇ ਹਾਂ ਠਹਿਰ ਕੇ। ਲਓ ਜੀ ਕਸਟਮਰ ਆ ਗਏ ਸੀ ਆਪਣੇ ਕੋਲੇ, ਤੇ ਆਪਣੇ ਕੋਲੇ ਕਸਟਮਰ ਅੱਜ ਕੱਲ੍ਹ ਆ ਰਹੇ ਨੇ ਜਿਹੜੇ ਫਤਿਹਗੜ੍ਹ ਸਾਹਿਬ ਜਾਂਦੇ ਆ ਹਨਾ। ਜਾਂ ਤਾਂ ਉਹ ਕਾਸੇ 'ਤੇ ਜਾਂਦਾ, ਕੋਈ ਕਾਸੇ 'ਤੇ ਜਾਂਦਾ ਨਾ, ਜਾਂ ਤਾਂ ਸਪੀਕਰ ਲੈ ਕੇ ਜਾਂਦੇ ਆ, ਜਾਂ ਜ਼ਿਆਦਾਤਰ ਪਾਵਰ ਬੈਂਕ ਲੈ ਕੇ ਜਾਂਦੇ ਆ ਹਨਾ। ਵੀ ਇੱਕ ਦੋ ਦਿਨ ਲਾ ਕੇ ਆਉਂਦੇ ਆ। ਮੰਨ ਲਓ ਆਹ ਪਾਵਰ ਬੈਂਕ ਆ ਆਪਣੇ ਕੋਲੇ, ਬਹੁਤ ਵਧੀਆ ਪਾਵਰ ਬੈਂਕ ਆ ਇਹ, ਵਾਇਰਲੈਸ ਵਾਲਾ ਨਹੀਂ ਹੈਗਾ, ਦੂਜਾ ਹੈਗਾ ਵਾਇਰ ਵਾਲਾ, ਕੋਈ ਵੀ ਕਿਸੇ ਵੀ ਫੋਨ 'ਤੇ ਲਾ ਸਕਦੇ ਹਾਂ, ਬਹੁਤ ਵਧੀਆ ਇਹ। ਅਤੇ ਮੈਂ ਡੈਡੀ ਨੂੰ ਹਜ਼ੂਰ ਸਾਹਿਬ ਗਏ ਸੀ ਡੈਡੀ, ਡੈਡੀ ਨੂੰ ਵੀ ਦਿੱਤਾ ਸੀ ਇੱਕ ਪੀਸ, ਬਹੁਤ ਵਧੀਆ ਕੰਮ ਕਰਿਆ ਉੱਥੇ। ਬਾਕੀ ਵਾਇਰਲੈਸ ਆਪਣੇ ਕੋਲੇ ਆਈਫੋਨ ਵਾਲੇ ਵੀ ਹੁੰਦੇ ਆ, ਉਹ ਵੀ ਲਿਜਾ ਸਕਦਾ ਕੋਈ ਵੀ। ਸਪੀਕਰ ਵਗੈਰਾ ਆਪਣੇ ਕੋਲੇ, ਹੈੱਡਫੋਨ ਵਗੈਰਾ, ਬਹੁਤ ਆਈਟਮਾਂ ਪਈਆਂ ਨੇ ਇੱਦਾਂ ਦੀਆਂ। ਅਤੇ ਬਾਕੀ ਆਪਾਂ ਵੀ ਦੇਖਦੇ ਹਾਂ, ਜਾਣਾ ਤਾਂ ਹੈਗਾ ਆਪਾਂ ਵੀ, ਅਤੇ ਟਰੈਕਟਰ 'ਤੇ ਵੀ ਹੈਗਾ ਇੱਕ ਇਰਾਦਾ ਵੀ ਟਰੈਕਟਰ 'ਤੇ ਵਗ ਜਾਈਏ, ਆਪਣੇ ਜਾਣਗੇ ਸਕੇ ਸਕਿਆਂ 'ਚ ਹੀ। ਅਤੇ ਬਾਕੀ ਇੱਕ ਆਪਣਾ ਹੈਗਾ ਇਰਾਦਾ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਇੱਕ ਇਰਾਦਾ ਵੀ ਇਹਨਾਂ ਨੂੰ ਵੀ ਦਿਖਾ ਲਈਏ ਹੈ ਨਾ ਆਪਾਂ। ਚਲੋ ਆਪਾਂ ਤਾਂ ਜਾਂਦੇ ਰਹਿੰਦੇ ਹਾਂ ਹਰ ਸਾਲ ਟਰੈਕਟਰ 'ਤੇ। ਦੇਖਦੇ ਹਾਂ ਬਾਕੀ ਪੱਚੀ ਤਰੀਕ ਤੱਕ ਵੇਟ ਕਰਦੇ ਹਾਂ, ਅਤੇ ਆਪਾਂ ਉੱਥੋਂ ਭੋਗ ਤੋਂ ਪਹਿਲਾਂ ਪਹਿਲਾਂ ਹੀ ਚੱਲਾਂਗੇ ਇੱਕ ਦੋ ਦਿਨ। ਮੈਂ ਮੇਰੇ ਭਰਾ ਨੂੰ ਪੁੱਛਿਆ ਸੀ, ਉਹ ਕਹਿੰਦਾ ਮੈਨੂੰ ਛੁੱਟੀ ਨਹੀਂ ਮਿਲਦੀ, ਨਾਈਟ ਡਿਊਟੀ ਹੁੰਦੀ ਆ ਉਹਦੀ, ਅਤੇ ਦਿਨੇ ਕਹਿੰਦਾ ਜੇ ਡਿਊਟੀ ਹੁੰਦੀ ਆ, ਦਿਨੇ ਤਾਂ ਆਪਾਂ ਕਿਸੇ ਨੂੰ ਭੇਜ ਵੀ ਦੇਵਾਂਗੇ, ਰਾਤ ਵਾਲੀ ਡਿਊਟੀ ਕੋਈ ਵੀ ਨਹੀਂ ਲਾਉਂਦਾ ਹੈ ਨਾ ਇੱਕ ਦੂਜੇ ਦੀ। ਅਤੇ ਠੰਡ ਦਾ ਟਾਈਮ ਆ, ਤੁਹਾਨੂੰ ਪਤਾ ਹੀ ਆ ਹੈ ਨਾ। ਚਲੋ ਬਾਕੀ ਦੇਖਦੇ ਹਾਂ ਆਪਾਂ ਕੀ ਬਣਦਾ। ਅਤੇ ਹੁਣ ਆਪਾਂ ਪਬਜੀ ਖੇਡ ਕੇ ਹਟੇ ਸੀਗੇ, ਦਿਨੇ ਵੀ ਲਾ ਲੈਂਦੇ ਹਾਂ ਝੱਟ ਦਸ ਮਿੰਟ। ਦੇਖੋ ਹੈੱਡਫੋਨ ਚਾਰਜ ਲਾਤੇ ਆਪਾਂ, ਬਾਕੀ ਹੁਣ ਅੰਦਰ ਚੱਲ ਕੇ ਦਿਖਾਉਣੇ ਆ ਬਾਕੀ ਤੁਹਾਨੂੰ। ਆਹ ਦੇਖੋ, ਚੈੱਕ ਕਰੋ ਇਹ ਕੀ ਹੋਇਆ ਸੀ ਨਾ, ਬਾਕੀ ਸਾਰੀਆਂ ਇੱਟਾਂ ਉੱਟਾਂ ਕੱਢ ਲਈਆਂ ਸੀ ਆਪਾਂ। ਅਤੇ ਡੈਡੀ ਨੇ ਕੀ ਕਰਿਆ, ਕੋਈ ਯਾਰ ਦੋਸਤ ਸੀਗਾ ਟਰੈਕਟਰ ਵਾਲਾ, ਉਹ ਕਹਿੰਦਾ ਮੈਨੂੰ ਰੋੜੇ ਦਿਓ ਕੱਢ ਕੇ। ਡੈਡੀ ਕਹਿੰਦਾ ਭਾਈ ਰਸੋਈ ਭੰਨ ਲਾ, ਲੈ ਜਾ। ਉਹਨੇ ਚੰਗੀਆਂ ਇੱਟਾਂ ਲੈ ਗਿਆ। ਦੂਜੇ ਦਿਨ ਥੋੜ੍ਹਾ ਜਿਹਾ ਥਾਂ ਰਹਿ ਗਿਆ ਸੀ ਥੱਲੇ ਥੱਲੇ ਨਿਵਾਂ ਜਿਹੀਆਂ, ਅਤੇ ਉਹਨੂੰ ਕਿਹਾ ਵੀ ਤੂੰ, ਕਹਿੰਦਾ ਮੈਂ ਆਊਂਗਾ ਦੂਜੇ ਦਿਨ। ਸਾਬਤੀਆਂ ਇੱਟਾਂ ਇੱਟਾਂ ਕੱਢ ਕੇ ਲੈ ਗਿਆ, ਦੂਜੇ ਦਿਨ ਆਇਆ ਨਹੀਂ। ਉਹਨੂੰ ਪਤਾ ਵੀ ਖਪਾਈ ਹੋਣੀ ਆ, ਇਹੋ ਜਿਹੇ ਬੰਦੇ ਨੇ ਕਰ ਲਓ ਭਲਾ। ਅਸੀਂ ਤਾਂ ਭਲਾ ਕਰਿਆ ਵੀ ਗਰੀਬ ਬੰਦਾ, ਚਲੋ ਉਹਨੇ ਤਾਂ ਰੋੜੇ ਮੰਗੇ ਸੀ, ਆਪਾਂ ਇੱਟਾਂ ਦੇਤੀਆਂ ਇਹੋ ਜਿਹੀਆਂ। ਦੇਖੋ ਇੱਟਾਂ ਸੀਗੀਆਂ, ਆਹ ਦੇਖੋ ਕਿੰਨੀਆਂ ਵਧੀਆ ਇੱਟਾਂ ਨੇ, ਅੱਠ ਹਜ਼ਾਰ ਨੂੰ ਇੱਟ ਹੋਈ ਪਈ ਆ ਨਾ। ਟਰਾਲੀ ਫੁੱਲ ਭਰ ਕੇ ਲੈ ਗਿਆ ਸੀ ਉਹ। ਚਲੋ ਉਹ ਵੀ ਨਹੀਂ ਆਪਾਂ ਕਹਿੰਦੇ, ਸਾਰੇ ਪਰਿਵਾਰ ਨੇ ਮਿਹਨਤ ਕਰੀ ਸੀ, ਲੈ ਕੇ ਗਿਆ, ਚੰਗੀ ਗੱਲ ਆ, ਮਿਹਨਤ ਕਰੀ ਆ ਤਾਂ। ਪਰ ਵੀ ਸਾਡਾ ਤਾਂ ਨੁਕਸਾਨ ਕਰ ਗਿਆ ਨਾ ਤੂੰ, ਵਿਚਾਲੇ ਪੱਟ ਕੇ ਸਿੱਟ ਗਿਆ ਤੂੰ, ਵੀ ਸਾਰਾ ਨਿਬੇੜ ਕੇ ਜਾ ਜਾ ਤਾਂ ਹੈ ਨਾ, ਕੂੜਾ ਕੜਾੜ ਉਰੇ ਛੱਡ ਗਿਆ, ਸਾਰਾ ਲੈ ਗਿਆ ਬਾਕੀ ਇੱਟਾਂ ਉੱਟਾਂ ਕੱਢ ਕੇ। ਇਹੋ ਜਿਹੇ ਲੋਕ ਨੇ, ਕਰ ਲਓ ਭਲਾ। ਅਤੇ ਸਾਡੀ ਤਾਂ ਸਲਾਹ ਸੀ ਵੀ ਚੱਲ ਆ ਵੀ ਦੇ ਦਾਂਗੇ ਉਹਨੂੰ, ਵੀ ਲੈ ਜੂ ਕੱਢ ਕੇ, ਪਰ ਆਈ ਨਹੀਂ ਮੁੜ ਕੇ ਉਹ। ਬਾਕੀ ਮਿੱਤਰੋ ਆਹ ਜਿਪਸੀ ਵਿਕਾਊ ਆ ਆਪਣੀ, ਜੇ ਕਿਸੇ ਨੇ ਲੈਣੀ ਆ ਵੀਰ ਭਰਾ ਨੇ। ਪਰ ਇਹ ਕੰਮ ਕਿੱਥੇ ਆਉਂਦੀ ਆ ਤੁਹਾਨੂੰ ਪਤਾ ਹੀ ਆ, ਜਾਂ ਤਾਂ ਖੇਤ ਬੰਨੇ ਕੰਮ ਆਊਗੀ, ਜਾਂ ਕੋਈ ਭੈਣ ਭਰਾ ਕਪੈਣ ਕਪੂਨ 'ਤੇ ਜਾਂਦਾ ਜਾਂ ਕੋਈ ਹੋਰ ਢਾਹ ਢਵਾਈ ਵਾਲੇ ਕੰਮ ਕਿਸੇ ਨੇ ਵੀ ਲੈਣਾ ਹੈ ਨਾ। ਤੁਹਾਨੂੰ ਪਤਾ ਪਾਸਿੰਗ ਵਗੈਰਾ ਤਾਂ ਇਹਨਾਂ ਦੀਆਂ ਹੁੰਦੀਆਂ ਨਹੀਂ ਹੁਣ, ਅਤੇ ਇੱਦਾਂ ਦਾ ਕੋਈ ਕੰਮ ਲੈ ਸਕਦਾ, ਕਿਸੇ ਨੇ ਵੀ ਲੈਣੀ ਆ। ਪੈਂਹਠ ਕੁ ਹਜ਼ਾਰ ਦੀ ਵੇਚ ਦਾਂਗੇ ਆਪਾਂ। ਵੈਸੇ ਤਾਂ ਅੱਜ ਵੀਡੀਓ ਪਾਈ ਹੋਈ ਆ ਇਹਦੀ ਫੇਸਬੁੱਕ 'ਤੇ, ਬਹੁਤ ਭੈਣ ਭਰਾ ਭਰਾ ਬਹੁਤ ਆਏ ਸੀ ਆਪਣੇ ਦੇਖਣ ਗੱਡੀ ਅੱਜ। ਤੇਰੇ ਆਪਣੇ ਦੋਸਤ ਤੋਂ ਵੀ ਪਵਾਤੀ ਸੀ ਵੀਡੀਓ। ਹਾਂਜੀ, ਕੀ ਬਣਾ ਰਹੇ ਹੋ?
ਬੇਟਾ ਗੁੱਡੂ, ਤੁਮ ਕਰਾਣੀ ਨਹੀਂ ਆਇਆ।
ਲਓ ਜੀ, ਆ ਦੇਖੋ ਅੱਠਾਂ ਟਾਈਮ ਵੱਜ ਰਿਹਾ ਝਾੜੂ। ਮੈਂ ਰੋਟੀ ਬਣਾ ਕੇ ਹੁਣ ਆਈ ਸੀ ਦੁਕਾਨ ਤੇ, ਰੋਟੀ ਬਣਾ ਲਈ ਤੇ ਖਾਧੀ ਹਜੇ ਹੈ ਨਹੀਂ ਅਸੀਂ, ਨਹੀਂ ਤਾਂ ਉਹਦੀ ਖਾ ਲੈਣੇ ਹੁੰਦੇ ਆ ਹਨਾ।
ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਬਾਹਲੇ ਕਹਿ ਦਿੰਦੇ ਆ ਵੀ ਝਾੜੂ ਮਾਰਨਾ ਨਹੀਂ ਚਾਹੀਦਾ ਕਹਿੰਦੇ ਹੱਥ ਨੇ।
ਵੀ ਕੌਣ ਵਹਿਮ ਕਰਦਾ? ਅਸੀਂ ਨਹੀਂ ਕਰਦੇ।
ਬਸ ਅਸੀਂ
ਵੀ ਕਹਿ ਦਿੰਦੇ ਨੇ ਵੀ ਹੱਥ ਨੇ ਝਾੜੂ ਨਹੀਂ ਮਾਰਨਾ ਚਾਹੀਦਾ, ਵੀ ਕੌਣ ਵਹਿਮ ਕਰਦਾ, ਪਰ ਅਸੀਂ ਨਹੀਂ ਕਰਦੇ। ਦੇਖੋ ਇਹ ਹੁਣ ਸ਼ਾਮ ਨੂੰ ਹੀ ਝਾੜੂ ਮਾਰ ਰਹੇ ਨੇ, ਸਾਢੇ ਸੱਤ ਹੋ ਗਏ ਨੇ। ਹੁਣ ਆਪਾਂ ਦੁਕਾਨ ਵਧਾਵਾਂਗੇ। ਇਹ ਕਹਿੰਦੇ ਚੱਲ ਮਾਰ ਹੀ ਦਿੰਨੀ ਆ ਝਾੜੂ, ਫੇਰ ਉਸ ਤੋਂ ਬਾਅਦ ਦੁਕਾਨ ਵਧਾਉਣੀ ਆ। ਕਾਗਜ਼ ਕੂਗਜ਼ ਡਿੱਗੇ ਪਏ ਨੇ ਹਨਾ।
ਹੂੰ
ਕਿੱਧਰ ਨੂੰ ਕੱਢ ਤਾ ਰੇਤਾ ਉੱਧਰ।
ਅੱਧਾ ਕੁ ਇੱਧਰ ਨੂੰ ਕਰ ਦਿੰਦਾ।
ਲੈ ਆਹ ਕੀ ਗੱਲ ਬਣੀ, ਅੱਧਾ ਉੱਧਰ ਅੱਧਾ ਇੱਧਰ। ਆ ਕਾਊਂਟਰ ਤੇ ਨਾ ਸਮਾਨ ਹੀ ਬਾਹਲਾ ਪਿਆ ਹੈ।
ਚੱਕ ਤਾਂ ਸਮਾਨ ਤਾਂ ਸਾਰਾ
ਕਿੱਥੇ ਚੱਕਦਾ, ਭਰਿਆ ਤਾਂ ਪਿਆ, ਚੱਕਣ ਵਾਲਾ ਹਜੇ।
ਸਮਾਨ ਤਾਂ ਤਾਂ ਦੇਖੇ ਨਹੀਂ।
ਸੱਚ ਆਰਡਰ ਕਾ ਆ ਰਿਹਾ ਸੀ ਹਨਾ, ਕਲਰ ਟੇਚੀ ਦਾ ਪੈਕਿੰਗ ਕਰੀ
ਪੈਸੇ ਕਦੋਂ ਆ ਗਏ ਉਹਦੇ?
ਆਏ ਨਹੀਂ ਸੀ। ਦੇਖੋ ਠੰਡ ਵਾਲੀ ਆੜਾ ਚਾਹ ਵਾਲੀ ਕੈਟਲ, ਚਾਹ ਬਣਾ ਸਕਦੇ ਆ ਇਹ 'ਚ। ਇੱਕ ਠੰਡ 'ਚ ਆਉਂਦੀ ਹੈ ਕੰਮ। ਪੌਪਕੌਰਨ ਵਾਲੀ ਮਸ਼ੀਨ ਹੈ, ਪੌਪਕੌਰਨ ਬਣਾ ਕੇ ਖਾ ਸਕਦੇ ਆ ਗਰਮ ਗਰਮ ਹਨਾ ਕਿ ਨਹੀਂ।
ਹੂੰ
ਇੱਕ ਹੀਟਰ ਠੰਡ ਵਾਲਾ। ਟੂਟੀਆਂ ਤਾਂ ਸੇਲ ਹੋ ਗਈਆਂ ਸਾਰੀਆਂ, ਖਾਲੀ ਡੱਬਾ ਪਿਆ। ਇਹ ਤਾਂ ਰਹੀ ਨਹੀਂ ਹੈਗੀ, ਹੋਰ ਮੰਗਾਉਣੀਆਂ ਪੈਣੀਆਂ। ਇਹ ਤਾਂ ਮੰਗਾ ਲੈਂਦੇ ਸੱਚ,
ਮੰਗਾਵਾਂਗੇ।
ਹੈ ਹੀ ਨਹੀਂ ਹੁਣ ਪੀਸ ਇੱਕ ਵੀ ਕਿ ਹੈਗਾ ਹੈ ਨਹੀਂ ਹਨਾ।
ਹੂੰ
ਇੱਕੋ ਹੀ ਸੀ ਜਿਹੜਾ ਸੇਲ ਹੋ ਗਿਆ। ਛੇਤੀ ਹਨੇਰਾ ਹੋ ਜਾਂਦਾ, ਦਿਨ ਹੀ ਵਾਲੇ ਛੋਟੇ ਹੋ ਜਾਂਦੇ ਨੇ ਠੰਡ 'ਚ ਤਾਂ। ਦੇਖੋ ਸਾਡੀ ਸੜਕ ਤਾਂ ਸੁੰਨ ਸੁੰਨਾ ਹੋ ਜਾਂਦੀ ਹੈ ਇਸ ਵੇਲੇ, ਘੱਟ ਵੱਧ ਹੀ ਚੱਲਦੀ ਹੈ ਹਨਾ।
ਹੂੰ
ਮਾਂ ਆਪਣੇ ਤਾਂ ਪਿੰਡਾਂ 'ਚ ਸੁੰਨ ਸੁੰਨਾ ਹੋ ਜਾਂਦੀ ਹੈ ਇਸ ਵੇਲੇ, ਸੜਕ ਘੱਟ ਵੱਧ ਹੀ ਚੱਲਦੀ ਹੈ। ਹੁਣ ਦੁਕਾਨ ਬੰਦ ਕਰ ਦਿੰਦੇ ਹੈਂ।
ਹੂੰ ਗਿਆਰਾਂ ਬਾਰਾਂ ਵਜੇ ਤੱਕ ਚੱਲੀ ਜਾਂਦੀ ਆ ਇਹ। ਇਹ ਸੜਕ ਤਾਂ ਗਿਆਰਾਂ ਬਾਰਾਂ ਵਜੇ ਚੱਲਦੀ ਆ, ਸਟਾਰਟ ਹੁੰਦੀ ਆ।
ਚੱਲਦੀ ਤਾਂ ਮਤਲਬ ਹੈਗੀ ਹੈ ਕਹਿਣ ਮੈਂ ਊਂ ਵੀ ਠੰਡ ਦੇ ਟਾਈਮ 'ਚ ਵੀ ਛੇਤੀ ਉਹ ਕਰ ਦਿੰਦੇ ਐ ਕਹਿੰਦੀ ਆ
ਹੂੰ ਇਧਰ ਆਇਓ।
ਵੀ ਠੰਡ 'ਚ ਅਗਲਾ ਛੇਤੀ ਦੁਕਾਨ ਦਕੂਨ ਵਧਾ ਦਿੰਦਾ। ਹੁਣ ਆਪਾਂ ਦੇ ਕਿੱਥੇ ਦਾ ਨੌ ਵਜੇ ਵਧਾਉਣੀ, ਕਿੱਥੇ ਸਾਢੇ ਸੱਤ ਵਧਾਵਾਂਗੇ ਹੁਣ। ਟਾਈਮ ਦਾ ਤਾਂ ਫਰਕ ਹੈਗਾ ਹੀ ਆ। ਚਲੋ ਜੀ ਹੁਣ ਚੱਲਦੇ ਆ ਸਫਾਈ। ਇਹਨਾਂ ਨੇ ਕਾਊਂਟਰ ਸਾਫ਼ ਕਰਤਾ ਸੀ, ਝਾੜ ਝੂੜ ਦਿੱਤਾ ਸੀ, ਹੁਣ ਝਾੜੂ ਲਾਤਾ। ਹੁਣ ਆਪਾਂ ਚੱਲਦੇ ਅੰਦਰ। ਆਵਾਜ਼ ਜੀ ਕਾਹਦੀ ਆਈ ਜਾਂਦੀ ਇੱਧਰੋਂ? ਸਵੇਰੇ ਆਊਗਾ ਸ਼ਾਇਦ ਗਿੰਮੀ ਹੈ, ਸਵੇਰੇ ਆਊਗਾ ਸ਼ਾਇਦ ਗਿੰਮੀ ਬਹਾ ਪਾਉਣ ਮਿੱਟੀ।
ਹੈ
ਕਹਿ ਕੇ ਗਿਆ ਉਹ।
ਕੌਣ ਆ ਗਿੰਮੀ?
ਹੂੰ, ਕੱਲ ਵੀ ਆਇਆ ਸੀ ਉਹ, ਅੱਜ ਕਹਿੰਦਾ ਸੀ, ਅੱਜ ਉਹਨੂੰ ਜਵਾਬ ਦਿੱਤਾ ਸੀ ਤੇ ਸਵੇਰੇ ਕਹਿੰਦਾ ਸਵੇਰੇ ਕਹਿੰਦਾ ਪਵਾਉਂਗਾ, ਸਵੇਰੇ ਆਊ।
ਅੱਛਾ।
ਹੱਥ ਪਾਉਣ ਕਰਾਹ ਚਲਾਉਣਾ ਪਊ ਸਵੇਰੇ, ਕਰਾਹ ਲਾਉਣਾ ਪਊ ਇੱਧਰ। ਉਹ ਦੁਕਾਨ ਮੂਹਰੇ ਸਾਫ਼ ਜਾ ਹੋ ਜੂ ਯਾਰ, ਬਾਹਲਾ ਹੀ ਆਉਣਾ ਔਖਾ ਲੱਗਦਾ ਉਧਰ, ਉੱਚਾ ਨੀਵਾਂ ਜਿਹਾ ਹੋ ਰਿਹਾ। ਤੇ ਉਹ ਰਾਹ ਜਿਹਾ ਬਣਾ ਲਿਓ।
ਲਓ ਜੀ, ਦੁਕਾਨ ਆਪਾਂ ਵਧਾਤੀ ਆ ਤੇ ਹੁਣ ਚੱਲਦੇ ਆ ਅੰਦਰ ਆਪਾਂ। ਲਓ ਜੀ ਚਾਬੀ,
ਲਿਆਓ ਜੀ ਚਾਬੀ।
ਚਲੋ। ਹਾਂਜੀ ਮਿੱਤਰੋ, ਅੱਜ ਅਸੀਂ ਆਏ ਆ ਵਿਸ਼ਾਲ ਮੈਗਾ ਜਿਹੜਾ ਮੌਲ ਆ Mansa ਨਾ, ਉੱਥੇ ਆਏ ਹੋਏ ਆ ਤੇ ਤੁਹਾਨੂੰ ਦਿਖਾਉਣੇ ਆ। ਕਾਫੀ ਆਈਟਮਾਂ ਨੇ ਉਰੇ ਬੱਚਿਆਂ ਦੀਆਂ, ਕੱਪੜੇ ਵਗੈਰਾ ਠੰਡ ਗਰਮੀ ਵਾਲੇ ਸਾਰੇ ਤੇ ਹੋਰ ਖੇਡਾਂ ਵਗੈਰਾ ਸਾਰਾ ਕੁਝ ਮਿਲਦਾ। ਤੇ ਤੁਹਾਨੂੰ ਦੇ ਕੇ ਗੇੜਾ ਸਾਰੇ ਮੌਲ 'ਚ ਦਿਖਾਉਣੇ ਆ ਆਪਾਂ, ਚੈੱਕ ਕਰੋ। ਅਸੀਂ ਨਾ ਇਹਨਾਂ ਦੀ ਦਵਾਈ ਲੈਣ ਆਏ ਸੀਗੇ ਤੇ ਬਾਕੀ ਭੈਣ ਆਏ ਹੋਏ ਸੀ ਆਪਣੇ, ਇਹ ਕਹਿੰਦੇ ਚਲੋ ਅਸੀਂ ਜਾ ਆਵਾਂਗੇ ਮੌਲ 'ਚ, ਕੱਪੜੇ ਵਗੈਰਾ ਲੈ ਲਾਂਗੇ ਨਾ ਜੋ ਕੋਈ ਪਸੰਦ ਆਇਆ। ਤੇ ਆਹ ਦੇਖੋ ਨਿੱਕੇ ਨਿੱਕੇ ਬੱਚਿਆਂ ਦੇ ਕੱਪੜੇ ਬਹੁਤ ਸੋਹਣੇ ਸੋਹਣੇ ਮਿਲਦੇ ਆ, ਬਹੁਤ ਲੈਸ ਕਰਕੇ ਮਿਲਦੇ ਆ। ਤੇ ਤੁਹਾਨੂੰ ਦਿਖਾਵਾਂਗੇ ਐਮ ਆਰ ਪੀ ਸਾਰਾ ਕੁਛ। ਜਿਵੇਂ ਆਹ ਦੇਖੋ ਫਰਾਕ ਜੀ ਆ ਨਿੱਕੀ ਜੀ, ਦੋ ਸੌ ਉੱਨੀ ਰੁਪਈਆਂ ਦੀ ਆ, ਇਹਦੇ ਵਿੱਚੋਂ ਵੀ ਤੁਹਾਨੂੰ ਲੈਸ ਮਿਲੂਗਾ। ਬਾਕੀ ਹੋਰ ਕਾਫੀ ਆਈਟਮਾਂ ਨੇ ਸਰਦੀ ਵਾਲੀਆਂ, ਤੁਹਾਨੂੰ ਉੱਧਰ ਚੱਲ ਕੇ ਦਿਖਾਵਾਂਗੇ। ਖਿਡੌਣੇ ਵਗੈਰਾ। ਇਹ ਭਾਣਜਾ ਆਪਣਾ। ਹਾਂ ਵੀ ਕਿਵੇਂ ਆ? ਤੇ ਪੀਤੂ ਦੇ ਅਸੀਂ ਬੂਟ ਲੈਤੇ ਆ ਬਹੁਤ ਸੋਹਣੇ ਲਾਈਟਾਂ ਵਾਲੇ। ਤੇ ਪਹਿਲਾਂ ਜਿਹੜੇ ਬੂਟ ਲੈਤੇ ਸੀ ਉਹਦੇ ਲੱਗਦੇ ਸੀ ਹਨਾ ਓਏ, ਤੇ ਹੁਣ ਇਹਦੇ ਬੂਟ ਲੈਤੇ ਆ ਘਰ ਵਾਸਤੇ ਲਾਈਟਾਂ ਵਾਲੇ, ਬਹੁਤ ਸੋਹਣੇ ਬੂਟ ਆ। ਤੇ ਹੁਣ ਇਹਦੇ ਪਾਮੂ ਦੇ ਲੈਣੇ ਆ। ਹੂੰ ਪਾਮੂ ਦੇ ਬੂਟ ਲੈਣੇ ਹੈਗੇ, ਇਹਦੇ ਵੀ ਪਸੰਦ ਆ ਗਏ ਸੀ। ਵੈਸੇ ਅਸੀਂ ਗੇੜਾ ਦੇਖ ਕੇ ਵੀ ਚੱਲ ਹੋਰ ਦੇਖਦੇ ਆ, ਕਿਸੇ ਪਾਸੇ ਹੋਰ ਵੀ ਪਏ ਹੁੰਦੇ ਫਲ ਖੁੰਝੇ 'ਚ। ਆਹ ਦੇਖੋ ਰੇਟ ਸਾਰਿਆਂ ਦੇ। ਇਹ ਬਹੁਤ ਵਧੀਆ ਚੀਜ਼ ਆ, ਇੱਥੇ ਕਸਟਮਰ ਨਾਲ ਇਹ ਗੱਲ ਵੀ ਨਹੀਂ ਕਰਦੇ ਹੈਗੇ, ਤੇ ਕਿਉਂਕਿ ਰੇਟ ਵਗੈਰਾ ਸਾਰਾ ਕੁਛ ਲੱਗਿਆ ਹੋਇਆ ਹਨਾ। ਆਪਣੇ ਲੋਕਾਂ ਨੂੰ ਫੇਰ ਵੀ ਆਦਤ ਹੁੰਦੀ ਆ ਉਹ ਕਰਨ ਦੀ, ਰੇਟ ਵਗੈਰਾ ਪੁੱਛਣ ਦੀ, ਜਾਂ ਸਾਈਜ਼ ਕਿੱਥੇ ਪਿਆ ਫਲਾਨਾ ਧਮਕਾ, ਉਹ ਜਮਾਂ ਹੀ ਨਹੀਂ ਗੱਲ ਕਰਦੇ ਹੈਗੇ। ਚਲੋ ਸਹੀ ਆ ਵੈਸੇ ਜਦੋਂ ਅਗਲੇ ਨੇ ਰੇਟ ਲਾਇਆ ਹੋਇਆ। ਤੇ ਬਾਕੀ ਹੁਣ ਚੱਲ ਕੇ ਤੁਹਾਨੂੰ ਅੱਗੇ ਦਿਖਾਉਣੇ ਆ ਇੱਧਰੋਂ। ਦੇਖੋ ਨਿੱਕੇ ਨਿੱਕੇ ਬੱਚਿਆਂ ਦੇ ਕੀ ਪ੍ਰਾਈਜ਼ ਇਹਦਾ
ਦੋ ਸੌ ਨੜਿਨਵੇਂ, ਦੋ ਸੌ ਨੜਿਨਵੇਂ।
ਹੈ? ਦੋ ਸੌ ਨੜਿਨਵੇਂ। ਕਿੰਨਾ ਸੋਹਣਾ, ਇਹਦੇ ਨਾਲ ਉਹ ਵੀ ਹੈ ਪਜਾਮੀ,
ਉਹ ਅਲੱਗ ਲੈਣੀ ਪਊ ਆ ਜਿਵੇਂ ਪੈਂਟ ਮੈਚ ਕਰਦੀ ਆ।
ਜਮੀ ਨਿੱਕੇ ਬੱਚੇ ਦਾ ਇਹ ਬਹੁਤ ਸੋਹਣਾ।
ਦੇਖੋ
ਦੇਖੋ ਕੋਈ ਜ਼ਿਆਦਾ ਨਹੀਂ ਰੇਟ ਵੀ ਹੈ ਨਾ, ਠੰਡ ਵਾਲਾ, ਕੁਆਲਿਟੀ ਵੀ ਵਧੀਆ ਹੈਗਾ, ਇੱਦਾਂ ਨਹੀਂ ਹੈਗਾ ਵੀ ਉਹੀ ਆ ਹਨਾ, ਕੁਆਲਿਟੀ ਵੀ ਬਹੁਤ ਵਧੀਆ। ਬਾਕੀ ਆਹ ਦੇਖੋ ਨਿੱਕੇ ਨਿੱਕੇ ਕਿੱਟਾਂ ਬੱਚੇ ਦੀਆਂ, ਛੋਟੇ ਬੱਚੇ ਦੀਆਂ।
ਚੈਨ ਨਿਕਲਿਆ ਹੀ,
ਆਹ ਦੇਖੋ ਕਿੰਨਾ ਸੋਹਣਾ, ਦੇਖੇ ਵੀ ਅੰਮ੍ਰਿਤ
ਨਿਕਲਿਆ ਹੀ।
ਹੂੰ ਸਾਰਾ ਲਿਖ ਦੇ ਦੇ ਮੈਂ
ਹਾਂ, ਇਹ ਚੀਜ਼ ਵੀ ਸੋਹਣੀ ਆ।
ਕਿੰਨਾ ਸੋਹਣਾ ਨਾ।
ਸਰਦੀ ਚ ਆਊ।
ਕੀ ਪ੍ਰਾਈਜ਼ ਆ ਦੇਖੇ ਇਹਦਾ? ਪੰਜ ਸੌ ਪੰਜ ਸੌ ਨੜਿਨਵੇਂ, ਸੋਹਣਾ ਗਾ।
ਨੜਿਨਵੇਂ।
ਤੇ ਬਾਕੀ ਤੁਹਾਨੂੰ ਸਾਰਾ ਗੇੜਾ ਦੇ ਕੇ ਸਾਰੇ ਦਿਖਾਉਣੇ ਆ। ਪਾਮੂ ਇੱਧਰ ਆਓ।
ਹਾਂ, ਇਹ ਆ ਸਹੀ ਆ ਅੰਮ੍ਰਿਤ।
ਓਏ ਬੱਜਾ ਜਾ ਕੇ ਨਾ। ਉਹ ਤੂੰ ਵੱਜੀ ਸੀ, ਤੂੰ ਵੱਜੀ। ਮੈਂ ਕੁੜੀ ਨਹੀਂ, ਮੁੰਡਾ।
ਹਾਂ, ਤਾਂ ਇਹਨਾਂ ਚੋਂ ਤਾਂ ਲੈ ਹੀ ਲੈ ਅੰਮ੍ਰਿਤ ਇੱਕ, ਇਹ ਸੋਹਣਾ।
ਜਿਵੇਂ ਆਹ ਦੇਖੋ, ਚਾਰ ਕੁ ਸਾਲ ਬੱਚੇ ਦੇ, ਗੁੜੀਆ ਦੇ ਹਨਾ ਕੱਪੜੇ, ਕੋਟ ਵਗੈਰਾ ਤਿੰਨ ਸੌ ਨੜਿਨਵੇਂ, ਚਾਰ ਸੌ ਨੜਿਨਵੇਂ।
ਪੀਤੂ।
ਕਿੰਨੇ ਸੋਹਣੇ ਸੋਹਣੇ ਕਲਰ ਆ ਦੇਖੋ ਠੰਡ ਵਾਲੇ। ਹਾਂਜੀ, ਹੂੰ ਬੱਚਿਆਂ ਨੂੰ ਤਾਂ ਖੁਸ਼ੀਆਂ ਚੜ ਜਾਂਦੀਆਂ ਨੇ।
ਉਹ ਕਿੰਨੀ ਸੋਹਣੀ ਜੀ ਹੈ। ਤੂੰ ਡੈਡੀ, ਉਹ ਦੇਖੋ ਉੱਤੇ ਨੀਚੇ।
ਹੂੰ ਬੱਚਾ ਇੱਧਰ ਆਓ, ਇੱਧਰ ਇੱਧਰ ਆ ਜਾਓ, ਆ ਜਾਓ,
ਲੈਣੀ ਨਹੀਂ।
ਇੱਧਰ ਆ ਜਾਓ ਲਾਡੋ। ਤੇ ਬੱਚੇ ਉਹਦੀ ਖਿੱਚ ਕੇ ਲੈ ਜਾਂਦੇ ਆ। ਉਰੇ ਆਓ ਪੁੱਤ। ਲਓ ਜੀ ਦੇਖੋ ਪੈਂਟਾਂ, ਇੱਥੇ ਵੀ ਬੱਚਿਆਂ ਦੇ ਨੇ ਜ਼ਿਆਦਾਤਰ। ਜੈਂਟਸ ਆ ਗਏ ਵੱਡੇ, ਬੱਚਿਆਂ ਦੇ ਆ ਗਏ, ਉਹ ਜੈਂਟਸ ਆ ਗਏ ਵੱਡੇ। ਪੈਂਟਾਂ ਵਗੈਰਾ ਬਹੁਤ ਸੋਹਣੀਆਂ ਸੋਹਣੀਆਂ ਪੈਂਟਾਂ ਨੇ, ਚਾਰ ਸੌ ਨੜਿਨਵੇਂ ਦੇ ਉਹ। ਜਿਵੇਂ ਉਹ ਦੇਖੋ ਲੇਡੀ ਆ ਉਹ ਸ਼ਾਇਦ। ਤੇ ਬਹੁਤ ਵਧੀਆ, ਬਹੁਤ ਵੱਡਾ ਮਾਲ ਹੈ, ਕੁਛ ਵੀ ਲੈ ਸਕਦੇ ਹੋ ਤੁਸੀਂ। ਹੁਣ ਕੀ ਕੀ ਚੀਜ਼ ਤਾਂ ਆਪਾਂ ਨਾ ਲਈ ਜਾਈਏ ਉਰੇ। ਦੇਖੋ ਗਰਮੀ ਸਰਦੀ, ਸਰਦੀ ਵਾਲੀ ਆਈਟਮਾਂ ਉਹ ਪਈਆਂ ਨੇ ਬੱਚਿਆਂ ਦੀਆਂ, ਬਹੁਤ ਸੋਹਣੀਆਂ ਨੇ, ਨਿੱਕੇ ਨਿੱਕੇ ਬੱਚਿਆਂ ਦੇ ਬਹੁਤ ਕੱਪੜੇ, ਰੀਅਲ ਕੱਪੜੇ ਨੇ, ਇੱਦਾਂ ਨਹੀਂ ਹੈਗਾ ਵੀ ਡੁਪਲੀਕੇਟ ਜਿਹੇ ਹੋਣਗੇ ਹੈ ਨਾ। ਅਤੇ ਬਹੁਤ ਸੋਹਣੇ ਸੋਹਣੇ ਕੱਪੜੇ ਆ ਸਾਰੇ। ਤੁਹਾਨੂੰ ਗੇੜਾ ਪਰਵਾਤਾ, ਦੇਖੋ ਚੈੱਕ ਕਰੋ। ਆਹ ਦੇਖੋ ਮਿੱਤਰੋ ਬੂਟ, ਬੂਟਾਂ ਦਾ ਇੱਧਰ ਚੱਪਲਾਂ ਬੂਟਾਂ ਅਤੇ ਦੋ ਸੌ ਨੜਿਨਵੇਂ ਦੀ ਚੱਪਲਾਂ, ਇੱਕ ਸੌ ਉਣੰਜਾ ਦੀ, ਇਕੱਲੇ ਨੜਿਨਵੇਂ ਦੀ, ਅਤੇ ਤੀਹ ਪਰਸੈਂਟ ਲੈਸ ਲੈਸ ਹੈ। ਤੇ ਇੱਦਾਂ ਦੇ ਬਹੁਤ ਸੋਹਣੇ ਸੋਹਣੇ ਬੂਟ ਮਿਲਦੇ ਆ, ਸਸਤੇ ਬੂਟ।
ਅਕਾਲ ਤੂੰ ਉਧਰਲਾ ਫੜ।
ਅਤੇ ਬੱਚਿਆਂ ਦੇ ਵੀ ਬਹੁਤ ਸੋਹਣੇ ਸੋਹਣੇ ਬੂਟ ਨੇ। ਅਤੇ ਲੇਡੀਜ਼ ਆ ਗਈਆਂ। ਇਹ ਕੀ ਆ? ਮੁਫਤ ਢਾਈ ਸੌ ਮੁਫਤ, ਛੇ ਸੌ ਮੁਫਤ, ਛੇ ਨੜਿਨਵੇਂ ਖਰੀਦਣੇ ਕੇ ਲਈ ਕੁਛ ਨਾ ਕੁਛ ਫਰੀ ਦਿੰਦੇ ਆ ਨੌ ਸੌ ਦੀ ਜੇ ਕੋਈ ਵੀ ਚੀਜ਼ ਖਰੀਦਾਂਗੇ ਆਪਾਂ। ਅਤੇ ਉਹ ਬੱਚਿਆਂ ਦੀ ਆਈਟਮ ਆ ਗਈਆਂ, ਦੇਖੋ ਚੈੱਕ ਕਰੋ ਉੱਧਰੋਂ। ਲੜੋ ਨਾ ਪੁੱਤ, ਸਾਡੇ ਤਾਂ ਜਵਾਕ ਇਹਦੇ ਪਿੱਛੇ ਲੜੀ ਜਾਂਦੇ ਨੇ ਟਰਾਲੀ ਪਿੱਛੇ। ਉਹਦੇ ਬੂਟ ਬਹੁਤ ਸੋਹਣੇ ਸੋਹਣੇ ਇਹ ਨਿੱਕੇ ਕੱਲੇ। ਆਹ ਹੈਗੀ ਦੋ ਸੌ ਨੱਬੇ ਰੁਪਈਆਂ ਦੀ ਆ ਇਹ। ਆਹ ਦੇਖੋ ਮਿੱਤਰੋ ਬੱਚਿਆਂ ਦੀਆਂ ਖੇਡਾਂ ਖੂਡਾਂ, ਕਿਟਾਂ ਵਗੈਰਾ, ਟੇਚੀ, ਸਾਰੀਆਂ ਆਈਟਮਾਂ ਪਈਆਂ ਨੇ ਇੱਥੇ ਘਰ ਦੇ ਵਾਸਤੇ ਵੀ। ਆ ਦੇਖੋ ਚੁੱਲ੍ਹੇ ਚਾਲੇ, ਹੋਰ ਜੂਸਰ, ਖੇਡਾਂ ਬੱਚਿਆਂ ਦੇ। ਇੱਧਰ ਆਓ ਬੇਟਾ, ਇੱਧਰ ਆਓ ਪੀਤੂ। ਤੇ ਚੈੱਕ ਕਰੋ ਤੁਸੀਂ ਕੋਈ ਵੀ ਆਈਟਮ ਕਿੱਦਾਂ ਦੀ ਵੀ ਸਾਰੀ ਆਈਟਮ ਮਿਲੂਗੀ ਤੁਹਾਨੂੰ।
ਫ੍ਰੀ 'ਚ ਹੀ ਪ੍ਰਮੋਸ਼ਨ ਕਰੀ ਜਾਂਦੇ ਆਪਾਂ ਵੀ। ਦੇਖੋ,
ਚਾਚੀ, ਮੈਂ ਤੁਹਾਨੂੰ ਆਪ ਹੋਰ ਕਹਿੰਦਾ ਸੀ ਖੇਡਣ ਵਾਲਾ।
ਹੂੰ ਇਹ ਤੁਹਾਡੇ ਕੋਲੇ ਪਿਆ ਪੁੱਤ, ਇਸੇ ਨਾਲ ਦਾ ਹੀ ਆ।
ਪਰ ਇਹ ਭਰ ਕੇ ਆ ਲਾਲ ਚੌਕ ਆਹ ਨਹੀਂ।
ਦੇਖ, ਇਹ ਤਾਂ ਕ- ਰੰਗ ਦੇਖ ਕੇ ਲਊ ਨਾ ਰੈੱਡ ਦਾ।
ਕੀ ਲੈਣਾ? ਵਧੀਆ ਤਾਂ ਹੈਗੀ ਸੀ ਜਿਹੜੀ ਆਹ ਦੇਖ ਲਾ,
ਮੈਂ ਤਾਂ ਇਹੋ ਜਿਹੀ ਤਾਂ ਇਹਦੇ ਕੋਲ ਟੁੱਟ ਗਈ ਪਹਿਲਾਂ ਹੈਗੀ ਤੀ। ਆ ਥੱਲੇ ਬਹਿ ਕੇ ਦੇਖ ਲੈ ਕਿੰਨੀਆਂ ਪਈਆਂ ਨੇ, ਬਹਿ ਕੇ ਦੇਖ ਲੈ ਨੀਚੇ।
ਆਹ ਰੈੱਡ ਵੀ ਸੋਹਣੀ ਆ ਓਏ, ਆਹ ਰੈੱਡ ਪਾਮੂ।
ਕੀ ਸਲੈਮ ਨਹੀਂ ਲੈਣੀ ਇਹ ਜੀ, ਸਲੈਮ ਵਾਲਾ ਤਾਂ ਨਹੀਂ ਹੈਗਾ, ਕਲਰ
ਆ ਇਹਦੇ ਚ ਕਈ ਕਲਰ ਨੇਗੇ। ਆ ਦੇਖ, ਇੱਕ ਆਹ ਸੀ, ਦੇਖੀ, ਡਿਜ਼ਾਈਨ ਵੀ ਅਲੱਗ-ਅਲੱਗ ਨੇ।
ਕਲਰ ਤੁਹਾਨੂੰ ਕੋਈ ਕਲਰ ਨਹੀਂ ਹੈਗਾ, ਸਲੈਮ ਨਹੀਂ ਲੈਣੀ
Welcome dear customer, Vishal mega mart लेके आए आपके लिए बेहतरीन ऑफर।
ਇਹ ਉੱਪਰ ਆ ਗਏ ਦੂਸਰੀ ਮੰਜ਼ਿਲ ਤੇ,
विजिट करें हमारे ग्राउंड फ्लोर पे, जहां आपको मिलेगा चौको पाई। जी हाँ कस्टमर, ये आपको एक के साथ एक फ्री मिल रही है।
ਦੂਸਰੀ ਮੰਜ਼ਿਲ ਤੇ ਆ ਗਏ ਹੁਣ ਆਪਾਂ। ਦੂਸਰੀ ਮੰਜ਼ਿਲ ਤੇ ਵੀ ਬਹੁਤ ਸੋਹਣਾ ਕੱਪੜੇ ਕੁੱਪੜੇ ਹੋਰ ਵਾਧੂ ਆਈਟਮਾਂ ਨੇ।
जी हाँ कस्टमर, खरीदे चौको पाई जो आपको आज की ऑफर में एक के साथ एक फ्री मिल रही है। इसी के साथ।
ਲਓ ਜੀ, ਆਹ ਸ਼ੋਪਿੰਗ ਕਰੀ ਹੈ ਥੋੜ੍ਹੀ ਜਿਹੀ ਆਪਾਂ, ਤੇ ਇੱਥੇ ਭਾਂਡੇ ਭੁੰਡਿਆਂ ਦਾ ਬਹੁਤ ਸੋਹਣਾ। ਤੁਹਾਨੂੰ ਫੇਰ ਦਿਖਾਵਾਂਗੇ ਕਦੇ ਫ੍ਰੀ ਟਾਈਮ ਆਏ। ਹੁਣ ਮੇਰੇ ਕੋਲੇ ਨਾ ਕਸਟਮਰ ਖੜ੍ਹੇ ਆ ਦੁਕਾਨ ਤੋਂ, ਬਾਹਰੋਂ ਆਏ ਸੀ, ਤੇ ਹੁਣ ਆਪਾਂ ਚੱਲਣ ਲੱਗੇ ਹਾਂ। ਚਲੋ ਜੀ, ਆ ਜਾਓ ਜੀ। ਬਹੁਤ ਸੋਹਣਾ ਸਮਾਨ ਮਿਲਦਾ ਤੇ ਤੁਸੀਂ ਵੀ ਆ ਸਕਦੇ ਹੋ। ਤਿੰਨ ਕੋਨੀਆਂ ਤੇ ਮੋਲ ਆ ਇਹ। ਤੇ ਬਾਕੀ ਤੁਹਾਨੂੰ ਫੇਰ ਦਿਖਾਵਾਂਗੇ ਕਦੇ ਜਿੱਦੇ ਟਾਈਮ ਲੱਗਿਆ।
ਜੀ। ਹੁਣ ਆਪਾਂ ਚੱਲੇ ਘਰ ਨੂੰ, ਤੇ ਸਾਨੂੰ ਹਜੇ ਭੁੱਖ ਲੱਗੀ ਪਈ ਸੀ।
ਹੁਣੀ ਖੋਲ ਲਿਆ।
ਅਸੀਂ ਆਖਿਆ ਸਾਨੂੰ ਕੁਝ ਖਵਾ ਦਿਓ, ਤੇ ਖੜਦੇ ਨਹੀਂ ਹੈਗੇ, ਖਵਾਉਂਦੇ ਨਹੀਂ ਹੈਗੇ।
ਹੁਣ ਆਪਾਂ
ਸਮਾਨ ਤਾਂ ਲੈ ਲਿਆ।
ਝੁੱਗੀਆਂ ਦੋ ਲੈਤੀਆਂ ਨੇ, ਸਾਰਾ ਦਿਨ ਹੋ ਗਿਆ ਮੋਲ 'ਚ,
ਮੇਰਾ ਨਹੀਂ
ਮਿਲਿਆ ਤਾਂ ਹੈ ਨਹੀਂ ਕੁਛ।
ਉਹ ਵੀ ਐਡੇ ਐਡੀਆਂ ਝੁੱਗੀਆਂ ਨੇ। ਉਹ 'ਚੋਂ ਵੀ ਕੱਢਿਆ ਹੀ ਅੰਬਰ ਬਿਲ ਵੇਲੇ ਕਹਿੰਦੇ
ਕੱਢਿਆ ਕਾ ਕੱਢਿਆ ਕਦੋਂ ਵੀ ਵਾਰੀ ਤੇ
ਉਹ ਸੌਲ ਜਿਹਾ ਕੱਢਦਾ ਏ, ਪਤਾ ਨਹੀਂ ਕੀ ਸੀ ਉਹ।
ਨਾ ਕੁਛ ਨਹੀਂ ਕੱਢਿਆ।
ਤਿੰਨ ਚੀਜ਼ਾਂ ਤੇ ਬੇਸ਼ਰਮੀ ਆਵੇ ਭੈਣ ਦਾ, ਉਹ ਕੱਢੀ ਜਾਂਦਾ। ਟੋਕਰੀ ਐਡੀ ਲਈ ਬੰਨਾ, ਟੋਕਰੀ ਉਹ ਲਈ ਬੰਨਾ, ਉਹਦਾ ਗੜੀਰਾ ਉਹਨਾਂ ਵਾਲਾ।
ਟੋਕਰੀਆਂ ਦੋ ਸੀਗੀਆਂ, ਇੱਕ ਖਾਲੀ ਜਮਾ।
ਅਸੀਂ ਪੜਤੇ ਰਹਿ ਗਏ ਭਾਈ। ਖੰਡ ਲਿਆਂਦੀ ਤਿੰਨ ਕਿਲੋ, ਆ ਅੱਠ ਕਿਲੋ ਖੰਡ ਚਾਹ ਨਾਲ ਕਿਲੋ ਨਾਲ।
ਤਿੰਨ ਕਿਲੋ, ਅੱਠ ਕਿਲੋ।
ਉਹ ਆਫਰ ਤੁਹਾਨੂੰ ਘਰੇ ਦਿਖਾਵਾਂਗੇ। ਸੌਦਾ ਵਧੀਆ ਹੋ ਜੇ, ਚਾਹ ਵਧੀਆ ਹੋਵੇ ਤਾਂ
ਮੈਨੂੰ ਨਹੀਂ ਲੱਗਦਾ ਵੀ ਚਾਹ ਪੱਤੀ ਵਧੀਆ, ਕਿਉਂਕਿ ਮੈਂ
ਮੜਾ ਆ ਦੋ।
ਹਾਂ,
ਬ੍ਰਾਂਡ ਪਹਿਲੀ ਵਾਰ ਦੇਖਿਆ।
ਚੱਲ ਖੰਡ ਤਾਂ ਹੈਗਾ, ਖੰਡ ਤਾਂ ਕਿੰਨੇ, ਖੰਡ ਵੀ ਕੀ ਰੇਟ ਹੈਗੀ?
ਦੇਖੋ, ਸਹੀ ਗੱਲ ਹੈ, ਚਾਹ ਪੱਤੀ ਦਾ।
ਅੱਠ ਕਿਲੋ ਖੰਡ ਹੈ
ਹੂੰ।
ਹਾਂ,
ਅਮਰ ਦੇ, ਚਾਲੀ ਰੁਪਈਆ ਨੂੰ ਜੋੜ ਅੱਠ, ਚਾਲੀ ਨੂੰ ਗੁਣਾ ਕਰੀ ਅੱਠ ਨਾਲ।
ਚਾਲੀ ਨੂੰ ਨਹੀਂ ਹੈਗੀ, ਅੜਤਾਲੀ ਨੂੰ ਹੈ, ਅੜਤਾਲੀ ਨੂੰ।
ਚੱਲ ਚਾਲੀ ਨੂੰ ਹੀ ਲਾ ਲਓ, ਅੜਤਾਲੀ ਨੂੰ ਅਮਰ ਤੇ ਗੁਣਾ ਕਰੀ ਅੱਠ
ਨਹੀਂ, ਅੜਤਾਲੀ ਨੂੰ
ਹੁਣ ਕਿੱਥੇ
ਨੂੰ।
ਉਹ ਕਹਿੰਦੀ ਐ ਕਿੱਥੇ ਗੁਣਾ ਹੋਊਗਾ? ਬਿਨਾ ਫੋਨ ਵਾਲੀ, ਬਿਨਾ ਫੋਨ ਤੋਂ ਕੋਈ ਗੁਣਾ ਕਰ ਸਕਦਾ ਹੈ?
ਆਈਲੈਟਸ ਕਰੇ ਹੋਏ ਨੇ।
ਕਿੱਧਰ
ਕਰ ਤਾਂ ਦਿੰਨੇ ਆ,
ਨੀਚੇ ਡਿੱਗੀ।
ਹਾਈਲਾਈਟਸ ਕਰੇ ਹੋਏ ਨਿਊਜ਼ੀਲੈਂਡ ਵਾਲੇ ਬੰਦੇ ਨੇ ਗੁਣਾ ਨਹੀਂ
ਹੁਣ ਦਿਮਾਗ ਚੋਂ ਨਿਕਲੀ ਪਈਆਂ ਨੇ ਗੁਣਾ, ਹੋ ਤਾਂ ਜਾਣਗੀਆਂ।
ਅਸੀਂ ਹੈਗੇ ਆ ਪਰਤੇ 'ਚ ਭਾਈ।
ਚੰਗਾ ਖਵਾ ਤਾਂ ਦੋ ਕੁਛ।
ਫੋਨਾਂ ਨੇ ਉਹ ਕਰਤਾ।
ਪਹਿਲਾਂ ਮੈਨੂੰ ਇਹ ਦੱਸੋ ਤੁਸੀਂ ਕਿੰਨੇ ਪੈਸੇ ਪਹਿਲਾਂ ਕਿੰਨੇ
ਘਰੇ
ਅੜਤਾਲੀ ਨੂੰ
ਦਿੱਤੇ ਸੀ, ਪਹਿਲਾਂ ਕਿੰਨੇ ਦਾ ਬਿੱਲ ਉਹ ਕਰਿਆ? ਅੱਠ ਨੂੰ ਅੱਠ ਨਾਲ
ਅੜਤਾਲੀ ਨੂੰ ਅੱਠ ਨਾਲ ਤਿੰਨ ਸੌ ਚੁਰਾਸੀ ਬਣਦੇ ਆ।
ਸੱਤ ਸੌ ਛਪੰਜਾ,
ਹੈ
ਸੱਤ ਸੌ ਛਪੰਜਾ।
ਤਿੰਨ ਸੌ ਚੁਰਾਸੀ।
ਤਿੰਨ ਸੌ ਚੁਰਾਸੀ।
ਫਿਰ ਉੱਥੇ ਹੀ ਹੋ ਗਿਆ ਤਾਂ ਕੰਮ ਭਾਈ, ਗਲਤ ਹੋ ਗਿਆ ਆਪਣਾ ਵੀ ਫਿਰ।
ਕਿਉਂ
ਤੇ ਅੱਠ ਕਿਲੋ ਉਹਦਾ ਡੇਢ ਸੌ ਦੀ ਰਹਿ ਗਈ ਚਾਹ, ਫਿਰ ਉਹ ਤਾਂ ਬੇਕਾਰ ਆ ਚਾਹ, ਜਿਹੜੀ ਚਾਹ ਹੀ
ਮੈਂ ਫਿਨਿਸ਼ ਕਰਦਾ।
ਹੋਰ ਮੈਂ ਤੈਨੂੰ ਦੱਸਿਆ ਨਹੀਂਗਾ,
ਡੇਢ ਸੌ ਦੀ ਹੈ, ਉਹ ਚਾਹ ਕਿਹੜਾ ਹੋਊ ਫਿਰ?
ਚਮਚਾ ਰੇ ਖੋਲਣਾ ਕਰ।
ਮੈਨੂੰ ਤਾਂ ਸਹੀ ਨਹੀਂ ਲੱਗ ਰਹੀ ਸੀ ਚਾਹ।
ਜੇ ਚਾਹ ਹੀ ਡੇਢ ਸੌ ਰੁਪਏ ਕਿਲੋ ਹੈ, ਉਹ ਕੀ
ਕਿ ਬ੍ਰਾਂਡ ਹੀ ਨਹੀਂ ਹੈਗਾ ਕੋਈ।
ਨਾ ਸਾਢੇ ਪੰਜ ਸੌ ਰੁਪਏ ਕਿਲੋ ਆਏਗੀ ਮੈਂ।
ਚਾਹ ਹੋਊ ਫਿਰ? ਉਹ ਦੁਕਾਨ ਤੇ ਵੇਚ ਦਾਂਗੇ,
ਸਹੀ ਗੱਲ ਆ, ਕਿਸੇ ਨੂੰ ਉਹਦੇ ਨਾਲ ਲਾ ਕੇ ਵੇਚ ਦਿਓ।
ਮੇਰੇ ਕੋਲ ਵੀ ਤੇਰੇ ਵਾਲੇ ਵਰਗਾ ਡਰੈਗਨ ਹੈ।
ਹੈੱਡਫੋਨਾਂ ਨਾਲ ਫ੍ਰੀ ਕਰ ਦਾਂਗੇ ਅੱਠ ਸੌ ਵਾਲੇ ਨਾਲ ਆਪਾਂ ਵੀ।
ਜੇ ਮੈਂ ਆਪਣੇ ਵਾਲਾ ਤੈਨੂੰ ਦੇ, ਤੂੰ ਮੈਨੂੰ ਆਪਣੇ ਵਾਲਾ ਦੇ ਦੇ ਡਰੈਗਨ ਲਾਲ ਜੇ।
ਅੱਠ ਸੌ ਵਾਲੇ ਨਾਲ ਹੈ ਕਿਲੋ ਫ੍ਰੀ।
ਚਾਹ ਪੱਤੀ
ਉਹ ਵੀ ਜਮਾ ਲਾਲ ਹੈ।
ਚਲੋ
ਖਾਲੇ ਮੈਂ ਤਾਂ ਆ ਗਿਆ।
ਸਫ਼ਰ ਤਾਂ ਕਰਨਾ ਨਹੀਂ ਹੈਗਾ।
ਇੰਨੀ ਭੀੜ ਹੈ ਇੱਥੇ, ਲੰਗਰ ਲੱਗਿਆ ਹੋਇਆ।
ਬਾਹਲਾ ਦੂਰ ਨਹੀਂ ਹੈਗਾ, ਆਪਾਂ ਤਾਂ ਪੰਜਾਹ ਦੀ ਸਪੀਡ ਤੇ ਜਾਂਦੇ ਨੇ।
ਆਹ ਮੈਂ ਤੇਰੇ ਵਾਲਾ,
ਦੇਖੋ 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 ਗੱਡੀਆਂ,
ਦੇਖ ਲਾਂਗੇ ਇਸ ਦੂਜਾ ਸਫ਼ਰ ਯਾਰ,
ਮੈਂ ਤੇਰੇ ਵਾਲਾ ਲਿਆ।
ਬਾਬਾ ਜੀ ਦਾ ਲੰਗਰ ਲੱਗਿਆ।
ਨਹੀਂ ਨਹੀਂ, ਤੂੰ ਵੀ ਲੈ ਲੈ।
ਵਾਹਿਗੁਰੂ।
ਨਹੀਂ ਆ ਮੈਂ ਲੈਣਾ ਨਹੀਂ ਕਿੰਡਰ ਜੋਏ ਤੂੰ
ਤਾਂ ਜਾਣਾ ਤਾਂ ਚਾਹੀਦਾ ਹਨਾ।
ਝੰਡੇ ਦੇਖੋ, ਜਿਨ੍ਹਾਂ ਨੇ ਜਾਣਾ ਝੰਡੇ
ਨਾਲ ਮੰਮੀ ਲੈ ਚੱਲਾਂ, ਪਾਮੂ ਹੋ ਜੂ।
ਦੇਖ ਲਾਂਗੇ, ਬਾਈਕ ਚੱਲਾਂਗੇ।
ਤੜਕੇ ਬਾਅਦ ਚੱਲੋ। ਬਾਬਲੀ ਨੂੰ ਕਿਹਾ ਸੀ, ਉਹ ਕਹਿੰਦਾ ਬਾਅਦ ਚ। ਬਾਅਦ ਚ ਕੀ ਫਾਇਦਾ ਫਿਰ?
ਬਾਅਦ ਚ ਨਹੀਂ ਫਾਇਦਾ ਹੈਗਾ।
ਦੇਖੋ।
ਕੱਲ ਨੂੰ ਪਰਸੋਂ ਨੂੰ, ਕੱਲ ਨੂੰ ਭੋਗ ਪਊ ਬੰਦਾ ਹਨਾ, ਕੱਲ ਨੂੰ ਭੋਗ ਪਊ ਹਨਾ।
ਉਹਨੂੰ ਛੁੱਟੀ ਨਹੀਂ ਮਿਲਦੀ ਤਾਂ ਕਿਹਾ। ਪਤਾ ਨਹੀਂ ਹੈ ਆਪਾਂ ਨੂੰ ਤਾਂ।
ਬਾਹਲੀ ਦੁਨੀਆ ਜਾਂਦੀ ਆ।
ਹਰ ਮੈਦਾਨ ਫਤਿਹ, ਉਹ ਝੰਡਾ ਸੋਹਣਾ ਹੈ ਨਾ ਉਹ ਬਾਬੇ ਵਾਲਾ, ਹਰ ਮੈਦਾਨ ਫਤਿਹ।
ਹੂੰ, ਕਿੰਨਾ ਸੋਹਣਾ ਝੰਡਾ ਨਾ, ਆਪਣੀ ਗੱਡੀ ਤੇ ਬੜਾ ਸੋਹਣਾ ਲੱਗੂਗਾ ਇਹ।
ਹੂੰ ਹੂੰ ਹਾਂ, ਆਹ ਵਾਲਾ ਹਰ ਮੈਦਾਨ ਫਤਿਹ, ਪਿੰਡਰ ਵਾਲੇ ਬਾਬੇ ਦੀ ਫੋਟੋ ਹੀ ਹੈ ਨਾ।
ਕਿਹੜਾ? ਹਰ ਮੈਦਾਨ ਫਤਿਹ।
ਹਾਂ, ਪਿੰਡਰ ਵਾਲੇ ਸੰਤ ਨੇ।
ਹੂੰ।
ਹੂੰ ਸੰਤ
ਹੂੰ।
ਬਾਬਾ ਦੀਪ ਸਿੰਘ ਦੀ ਵੀ ਹੈਗੀ ਐ, ਬਾਬਾ ਦੀਪ ਸਿੰਘ ਜੀ ਦੀ ਵੀ ਹੈਗੀ ਆ।
ਆ ਫੜ ਲੈ ਪਰਮ ਬਿਸਕੁਟ।
ਹਾਂ ਲੈ ਲਓ।